ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਹਾਂ ਜੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਗੱਲ ਕਰੀਏ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਤਾਂ ਦੁਪਹਿਰ ਤੋਂ ਲੈ ਕੇ ਸ਼ਾਮ ਦਾ ਮੌਸਮ ਸਾਫ਼ ਬਣਿਆ ਰਹੇਗਾ, ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਬਾਕੀ ਅੱਗੇ ਅਗੇਤੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਤਾਪਮਾਨ ਅੱਜ ਪੰਜਾਬ ਦੇ ਵਿੱਚ ਵਧੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅਗਰ ਗੱਲ ਕਰੀਏ ਤਾਂ ਧੁੱਪ ਦਾ ਕਹਿਰ ਸਵੇਰ ਤੋਂ ਹੀ ਚਾਲੂ ਹੈ, ਜਿਸ ਦੇ ਕਾਰਨ ਅੱਜ ਤਾਪਮਾਨ ਜਿਹੜੇ ਨੇ ਚੌਂਤੀ ਪੈਂਤੀ ਡਿਗਰੀ ਤੱਕ ਪਹੁੰਚ ਚੁੱਕੇ ਨੇ। ਹਵਾ ਦਾ ਰੁੱਖ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਉੱਤਰ ਪੂਰਬ ਦਿਸ਼ਾ ਤੋਂ ਲਗਾਤਾਰ ਚੱਲ ਰਿਹਾ, ਜਿਸ ਦੇ ਕਾਰਨ ਥੋੜ੍ਹਾ ਬਹੁਤਾ ਗਰਮੀ ਦਾ ਅਹਿਸਾਸ ਬੇਸ਼ੱਕ ਘੱਟ ਹੈ, ਪਰ ਹੁੰਮਸ ਦੀ ਮਾਤਰਾ ਵੀ ਠੀਕ ਠਾਕ ਬਣੀ ਹੋਈ ਹੈ ਜੀ। ਆਉਂਦੇ ਕੋਈ ਸਾਨੂੰ ਦੋ ਤਿੰਨ ਘੰਟੇ ਵਿੱਚ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕੋਈ ਮੀਂਹ ਦੀ ਹਲਚਲ ਆਉਂਦੇ ਕੁਝ ਘੰਟੇ ਵਿੱਚ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਹੀ ਜੀ। ਉਸ ਤੋਂ ਇਲਾਵਾ ਕੋਈ ਵੱਡਾ ਸਿਸਟਮ ਫਿਲਹਾਲ ਐਕਟੀਵੇਟ ਨਹੀਂ ਦਿਖਾਈ ਦੇ ਰਿਹਾ, ਜਿਸ ਤੋਂ ਆਪਾਂ ਕਹਿ ਸਕੀਏ ਕਿ ਆਉਂਦੇ ਕੁਝ ਘੰਟਿਆਂ ਵਿੱਚ ਸਾਨੂੰ ਮੀਂਹ, ਹਨੇਰੀ ਜਾਂ ਝੱਖੜ ਦੇਖਣ ਨੂੰ ਮਿਲੇ। ਮੌਸਮ ਓਵਰਆਲ ਠੀਕ ਠਾਕ ਹੈ ਅਤੇ ਕੋਈ ਅਗਰ ਨਵੀਂ ਅਪਡੇਟ ਆਉਂਦੀ ਹੈ ਤਾਂ ਚੈਨਲ 'ਤੇ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਇਸ ਤੋਂ ਇਲਾਵਾ ਇੱਕ ਮੌਸਮ ਵਿਭਾਗ ਵੱਲੋਂ ਅਲਰਟ ਹੈ ਕਿ ਆਉਂਦੇ ਦਿਨਾਂ ਵਿੱਚ ਇੱਕ ਸਾਈਕਲੋਨ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਪੰਜਾਬ ਤੋਂ ਹੇਠਲੇ ਪਾਸੇ ਦੇਖੀਏ ਤਾਂ, ਯਾਨੀ ਕਿ ਮੱਧ ਭਾਰਤ ਤੋਂ ਇਹ ਉੱਤਰ ਭਾਰਤ ਵੱਲ ਕੂਚ ਕਰ ਰਿਹਾ ਹੈ, ਜਿਹਦੇ ਬਾਰੇ ਤੁਹਾਨੂੰ ਜਲਦ ਹੀ ਨਵੀਂ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਤੁਹਾਨੂੰ ਜਾਣਕਾਰੀ ਉਦੋਂ ਹੀ ਮਿਲੇਗੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਅਗਰ ਪ੍ਰੈਸ ਕੀਤਾ ਹੋਵੇਗਾ। ਇਹ ਸੀ ਜੀ ਅਪਡੇਟ ਅੱਜ ਦੇ ਮੌਸਮ ਦੀ। ਨਵੀਂ ਵੀਡੀਓ ਵਿੱਚ ਜਲਦ ਮਿਲਦੇ ਹਾਂ, ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।